ਨਿਕਾਲੋ ਕੀ ਹੋਇਆ ਤੈਨੂੰ ਠੀਕ ਠਾਕ ਐ ਨਾ ਤੂੰ ਜੀ ਕਾਜੀ ਠੀਕ ਆ ਸਵੇਰ ਦਾ ਢੱਡ ਚ ਗੋਲਾ ਬਣਿਆ ਪਿਆ ਨਾਲੇ ਢੱਡ ਦੁਖੀ ਜਾਂਦਾ ਨਾਲੇ ਸਿਰ ਪਰੇ ਪਰੇ ਹੋਇਆ ਪਿਆ ਓਏ ਇਹ ਕੋਈ ਬਾਲੀ ਵੱਡੀ ਬਿਮਾਰੀ ਨਹੀਂ ਤੈਨੂੰ ਤਜਾਬ ਬਣਿਆ ਮੈਂ ਤੈਨੂੰ ਤਜਾਬ ਦੇ ਕੈਪਸੂਲ ਲਿਆ ਕੇ ਦਿੰਨਾ ਤਜਾਬ ਦੇ ਕੈਪਸੂਲ ਨਹੀਂ ਮੈਂ ਸਵੇਰ ਦੇ ਤੰਦ ਖਾ ਗਈ ਕੋਈ ਫਰਕ ਹੀ ਨਹੀਂ ਪਿਆ ਅੱਛਾ ਚੱਲ ਫਿਰ ਮੈਂ ਨਾ ਤੈਨੂੰ ਦਰਦ ਦੀ ਗੋਲੀ ਲਿਆ ਕੇ ਦਿੰਨਾ ਉਹਦੇ ਨਾਲ ਦੇਖੀ ਪਾਊਗਾ ਫਰਕ ਜੀ ਮੈਂ ਤਾਂ ਸਵੇਰ ਦਾ ਦਵਾਈਆਂ ਡੱਬਾ ਨਾ ਬਕਵਾਸ ਕਰੀ ਜਾ ਆ ਗਿਆ ਤੇਰਾ ਟਾਈਮ ਤੂੰ ਮੈਨੂੰ ਐ ਦੱਸ ਤੂੰ ਆਪਦੀ ਮਾਂ ਨਾਲ ਅੱਜ ਫੋਨ ਤੇ ਗੱਲ ਕੀਤੀ ਐ ਹਾਂਜੀ ਗੱਲ ਤਾਂ ਕੀਤੀ ਐ ਫਿਰ ਤੇਰੀ ਮਾਂ ਨੇ ਤੇਰੇ ਨਾਲ ਕਿਸੇ ਦੀਆਂ ਚੁਗਲੀਆਂ ਕੀਤੀਆਂ ਨੇ ਜੀ ਬਾਤ ਤੂੰ ਅਸੀਂ ਕੋਈ ਇੱਕ ਚੁਗਲੀ ਕਰੀ ਆ ਸਾਰੇ ਪਿੰਡ ਦੀਆਂ ਚੁਗਲੀਆਂ ਕਰੀਆਂ ਸੀ ਤੇ ਤੂੰ ਕੋਈ ਸਾਡੀ ਚੁਗਲੀ ਕੀਤੀ ਆਂ ਦੀ ਮਾਂ ਕੋਲ ਓਹ ਹਾਂ ਸੱਚ ਉਹ ਤਾਂ ਮੈਂ ਕੀਤੀ ਨਹੀਂ ਕਾਹੇ ਮੇਰੇ ਕੋਲ ਬਣਾ ਪਿਆ ਮੈਂ ਹੁਣੇ ਲਾਣੀ ਮੇਰੀ ਮਾਂ ਨੂੰ ਫੋਨ ਅਰੇ ਮੰਮੀ ਅੱਜ ਨਾ ਮੇਰੇ ਸਾਥ ਨਾਲ ਜੱਜ ਪੱਤੀ ਪਾਉਣ ਬਿਛੇ ਮੈਂ ਨਾਲ ਲੜ ਪਈ ਥੋੜਾ ਕਰ ਲੈ ਗੱਲ ਚਲ ਮੈਂ ਤੈਨੂੰ ਬਾਅਦ ਚ ਨਾ ਕਰ ਤੂੰ ਦੱਸਦੀ ਆਂ ਹਜੇ ਮੇਰੇ ਨਾਲ ਨਹੀਂ ਸਿਰ ਤੇ ਖੜਾਈ